ਉਹਨਾਂ ਦੀ ਮਾਤਾ ਜੀ ਨੂੰ ਵੀ ਮਿਲੇ, ਉਹਨਾਂ ਨੂੰ ਵੀ ਅਸੀਂ ਦਿਲਾਸਾ ਦਿੱਤਾ ਵੀ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ। ਪਰ ਅਰਦਾਸਾਂ ਕੀਤੀਆਂ, ਮੈਨੂੰ ਪੂਰਾ ਭਰੋਸਾ ਸੀ ਪਰਮਾਤਮਾ ਤੇ ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਨੇ ਵੀ ਬੰਦੇ ਨੂੰ ਕੁਝ ਨਹੀਂ ਹੋ ਸਕਦਾ। ਪਰ ਅੱਜ ਤਾਂ ਅ, ਰੱਬ ਤੇ ਵੀ ਸ਼ਿਕਵਾ ਕਿ ਇੰਨੇ ਲੋਕਾਂ ਦੀ ਉਹਨੇ ਅਰਦਾਸ ਨਹੀਂ ਸੁਣੀ, ਪਰ ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ। ਸੋ ਇਹ ਜਿਹੜੀ ਖਬਰ ਆਈ ਆਉਣੀ ਨਹੀਂ ਚਾਹੀਦੀ ਸੀ।
ਅੱਜ ਵੀ ਕਹਿੰਦੇ ਪਾਠ ਚੱਲ ਰਿਹਾ ਸੀਗਾ ਭੋਗ ਪੈਣ ਲੱਗਾ ਸੀ।
ਪਿੰਡ 'ਚ ਜੀ? ਹਾਂਜੀ, ਬਿਲਕੁਲ।
ਬਿਲਕੁਲ।
ਸਾਨੂੰ ਥਾਂ ਥਾਂ ਤੋਂ ਸਾਡੇ ਦੋਸਤਾਂ ਦੇ ਫੋਨ ਆਏ ਜਿਹੜੇ ਉੱਥੇ ਤੱਕ ਨਹੀਂ ਪਹੁੰਚ ਸਕਦੇ। ਮਤਲਬ ਗੱਲ ਨਹੀਂ ਸੀ ਹੋ ਰਹੀ, ਗੱਚ ਭਰੇ ਹੋਏ ਸੀ ਸਾਰਿਆਂ ਦੇ। ਇੰਨਾ ਪਿਆਰ ਕਿਸੇ ਕਲਾਕਾਰ ਪ੍ਰਤੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ। ਦੁਨੀਆ ਰੋ ਰਹੀ ਹੈ। ਸਾਧਨਾ ਪੱਖੋਂ ਕੋਈ ਕਮੀ ਨਹੀਂ ਸੀ ਜਵੰਦੇ ਦਾ ਸੁਭਾਅ ਹੈ, ਮੈਂ ਹੈਰਾਨ ਆ ਵੀ ਇੰਨੇ ਕਲਾਕਾਰ ਰੋ ਰਹੇ ਨੇ, ਕਿੰਨਾ ਪਿਆਰ ਕਰਦਾ ਹੋਊ ਛੋਟੇ ਵੱਡੇ ਦਾ।
ਲੋਕਾਂ 'ਚ ਕਿੰਨਾ ਪਿਆਰ ਹੋਣਾ, ਉਹਨੂੰ ਆਵਾਜ਼ ਨੂੰ ਕਿੰਨਾ ਪਿਆਰ ਕਰਦੇ ਕਿ ਦੁਨੀਆ ਉਹ ਆਪ- ਵੱਖ ਰੋ ਰਹੀ ਆ।
ਹੂੰ।
ਸੋ ਇਹ ਬਹੁਤ ਹੀ ਵੱਡਾ ਮਾੜਾ ਦਿਨ ਮੈਂ ਕਹੂੰਗਾ ਚੜਿਆ ਜਿਹੜਾ ਅੱਜ ਪਰਿਵਾਰ ਤੇ, ਜਿਹੜਾ ਛੋਟਾ ਥੋੜੇ ਚਿਰ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ, ਇਕੱਲਾ ਹੀ ਮੁੰਡਾ ਸੀ ਤੇ ਦਾਦੀ ਜੀ ਨੇ, ਉਹਨਾਂ ਦੀ ਮਾਤਾ ਜੀ ਨੇ, ਸਾਡੀ ਭੈਣ ਜੀ ਨੇ ਜੀਵਨ ਸਾਥੀ, ਮੈਂ ਬਹੁਤ ਵੱਡਾ ਘੱਟ ਜੀ ਭਾਈ।
ਹੂੰ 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 ਘਰ ਦਾ ਚਿਰਾਗ ਬੁਝ ਗਿਆ।
ਹਰਮਨ ਜੀ, ਇੰਡਸਟਰੀ ਲਈ ਸਮਝਦੇ ਹੋ ਕਾਲਾ ਸਾਲ ਹੈ, ਕਿਉਂਕਿ ਬੈਕ ਟੂ ਬੈਕ ਅਸੀਂ ਦੇਖ ਰਹੇ ਹਾਂ।
ਕਾਲਾ ਸਾਲ ਜੀ। ਮੈਂ ਦੇਖੋ ਬਹੁਤ ਸੋਸ਼ਲ ਮੀਡੀਆ ਘੱਟ ਯੂਜ਼ ਕਰਦਾ, ਮੈਂ ਕਦੇ ਕਦੇ ਪੋਸਟ ਪਾਉਣਾ, ਆਪਣੇ ਸ਼ੋਅ ਦੀ ਵੀ ਨਹੀਂ ਪਾਉਂਦਾ ਕਦੇ। ਹੁਣ ਮੈਂ ਅੱਜ ਕੱਢ ਕੇ ਦੇਖਿਆ ਤਾਂ ਭੱਲਾ ਸਾਹਿਬ ਦੀ, ਉਹ ਤੋਂ ਬਾਅਦ ਸਾਡੇ
ਹੂੰ
ਚਰਨਜੀਤ ਅਹੂਜਾ ਸਾਹਿਬ।
ਤੁਲ ਸ਼ਰਮਾ ਜੀ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ, ਉਹ ਤੋਂ ਬਾਅਦ ਬਾਈ ਜਵੰਦਾ, ਉਹ ਤੋਂ ਬਾਅਦ ਪਤਾ ਨਹੀਂ ਕਿਹੜੀਆਂ ਕਿਹੜੀਆਂ ਅੱਠ ਸੱਤ ਪੋਸਟਾਂ ਕੱਲੀਆਂ ਇਹੀ ਪਾਈਆਂ ਹੋਈਆਂ ਨੇ ਵੀ ਬਹੁਤ ਮਾੜੀ ਖਬਰ ਆ ਗਈ, ਮਾੜੀ ਖਬਰ।
ਹੂੰ
ਪਰ ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ।
ਅਖੀਰਲੀ ਮੁਲਾਕਾਤ ਕਦੋਂ ਹੋਈ, ਕੁਝ ਯਾਦ?
ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ,
ਹਾਂਜੀ।
ਹੂੰ
ਉੱਥੇ ਅਸੀਂ ਗਏ ਸੀ, ਜਵੰਦਾ ਭਾਈ ਵੀ ਆਇਆ ਸੀ ਉੱਥੇ।
ਹੂੰ
ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ।
ਹੂੰ
ਇੰਨੇ ਨੇ ਜਵੰਦਾ ਆ ਗਿਆ। ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ। ਤੇ ਜਵੰਦਾ ਕਹਿੰਦਾ ਹੁੰਦਾ ਸੀ ਮੈਂ ਉਹ ਖਾ- ਕੁਛ ਖਾਂਦਾ ਪੀਂਦਾ ਨਹੀਂ ਸੀ, ਨਾ ਡਰਿੰਕ ਵਗੈਰਾ ਕੁਛ ਨਹੀਂ। ਕਹਿੰਦਾ ਮੇਰਾ ਤਾਂ ਯਾਰ ਸ਼ੌਕ ਹੈ ਆਹੀ ਰਾਈਡ ਕਰਨਾ, ਲ- ਲੈਣਾ ਜਾਂ ਸਟੰਟ ਕਰਨੀ ਇਹ ਹੈ। ਉਹ ਕੁਲਵਿੰਦਰ ਬਿੱਲਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਤੁਸੀਂ ਤਾਂ ਕਰ ਲੈਂਦੇ, ਮੈਨੂੰ ਤਾਂ ਮੇਰਾ ਤਾਂ ਕਹਿੰਦਾ ਫਨ ਵੀ ਇਹੀ ਆ।
ਹੂੰ ਕੀ ਲੱਗਦਾ ਜਿਹੜਾ ਸ਼ੌਕ ਸੀਗਾ ਉਹਨਾਂ ਦਾ, ਹੂੰ ਉਹਦਾ ਕਾਲ ਬਣ ਜੂਗਾ।
ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਦਾ ਸ਼ੌਕ ਹੈ ਜਿਹੜਾ ਉਹੀ ਉਹਦੇ ਲਈ ਕਾਲ ਬਣ ਗਿਆ।
ਹਰਮਨ ਜੀ ਸ਼ੌਂਕ ਬਹੁਤ ਰੱਖਦੇ ਸੀਗੇ, ਐਡਵੈਂਚਰ ਦਾ ਬਹੁਤ ਸ਼ੌਂਕ ਰੱਖਦੇ, ਰਾਈਡਰ ਦਾ ਬਹੁਤ ਸ਼ੌਂਕ ਸੀਗਾ ਉਹਨਾਂ ਨੂੰ।
ਤਾਂ ਬਿਲਕੁਲ ਇਹ।
ਬਾਈਕ, ਨਵੀਂ ਨਵੀਂ ਬਾਈਕ ਖਰੀਦ ਕੇ ਉਹਨਾਂ ਰਾਈਡਿੰਗ ਕਰਨਾ। ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਜੇਕਰ ਸਰਕਾਰ ਨਾ ਹੱਥ
ਭਾਈ ਉਹ ਚੱਲ ਰਹੀ ਆ ਗੱਲ, ਅੱਜ ਹੋ ਕੇ ਖਤਮ ਹੋ ਜੂ। ਅਵਾਰਾ ਪਸ਼ੂ ਅੱਜ ਦੇ ਵੀ ਇਹ ਰੌਲਾ ਪੈਂਦਾ, ਅੱਜ ਇਹ ਰੌਲਾ ਪੈ ਰਿਹਾ ਗਊਆਂ ਸਾਂਭ ਲਓ। ਮੈਂ ਕਹਿੰਦਾ ਮਹੀਨੇ ਨੂੰ ਕਿਸੇ ਨੇ ਬੋਲਣਾ ਨਹੀਂ, ਨਾ ਮੈਂ ਬੋਲਣਾ ਨਾ ਸਰਕਾਰ ਨੇ।
ਹੂੰ ਹੂੰ ਹੂੰ
ਇਹ ਸਰਕਾਰਾਂ ਨੂੰ ਚਾਹੀਦਾ, ਕਿਉਂਕਿ ਆਪਾਂ ਟੈਕਸ ਦਿੰਦੇ ਆ, ਉਹਦਾ ਪ੍ਰਬੰਧ ਕਰਨਾ ਚਾਹੀਦਾ।
ਹੂੰ
ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਜੇ ਜਵੰਦੇ ਦੇ ਪਰਿਵਾਰ ਤੇ ਆ ਪਈ ਇਹੀ ਅ, ਜਿਹੜਾ ਹਾਦਸਾ ਗਊਆਂ ਦਾ ਆਪਾਂ ਕਹਿੰਦੇ ਆ, ਰੋਜ਼ ਸੁਣਦੇ ਹਾਂ, ਅੱਜ ਆਪਾਂ ਬੋਲ ਲਾਂਗੇ ਫਿਰ ਖਤਮ ਹੋ ਜੂ ਕਹਾਣੀ।
ਹੂੰ ਜੀ ਜੀ। ਹੂੰ।
ਬਾਈ ਪੁੱਛੋ ਨਾ ਕੁਛ, ਸਾਡੇ ਘਰ ਚ ਗਾਣੇ ਜਵੰਦੇ ਤੇ ਮੈਂ ਇੰਟਰਵਿਊਜ਼ ਦੇ ਵਿੱਚ ਵੀ ਦੱਸਦਾ ਰਿਹਾ, ਬਹੁਤ ਪਿਆਰ ਕਰਦਾ ਸਾਡਾ ਸਾਰਾ ਪਰਿਵਾਰ ਹੈ ਨਾ।
ਬਹੁਤ ਵੱਡੀ ਟ੍ਰੈਜਡੀ ਹੈ ਜੀ ਸਾਡੇ ਪੰਜਾਬ ਲਈ, ਪੂਰੀ ਪੰਜਾਬੀ ਕੌਮ ਲਈ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਾਡੇ ਪੰਜਾਬੀ ਵੱਸਦੇ ਆ ਉਹਨਾਂ ਲਈ ਤੇ ਸਾਡੀ ਸਿੰਗਰ ਕਮਿਊਨਿਟੀ, ਐਕਟਿੰਗ ਕਮਿਊਨਿਟੀ ਲਈ ਬਹੁਤ ਵੱਡੀ ਟ੍ਰੈਜਡੀ ਹੈ ਜੀ। ਸਾਰਿਆਂ ਨੂੰ ਹੀ ਪਤਾ ਜੀ ਇਸ ਚੀਜ਼ ਬਾਰੇ। ਹੋਰ ਕੋਈ ਜੀ ਚੀਜ਼, ਸਾਰਾ ਕੁਝ ਜੋ ਜੋ ਚੀਜ਼ਾਂ ਕਰ ਸਕਦੇ ਸੀ ਸਾਰਿਆਂ ਨੇ ਕੀਤੀਆਂ, ਲੋਕਾਂ ਨੇ ਦੁਆਵਾਂ ਕੀਤੀਆਂ, ਘਰਦਿਆਂ ਨੇ ਇਲਾਜ ਕਰਾਇਆ ਜਿੰਨਾ ਕਰਾ ਸਕਦੇ ਸੀਗੇ ਤੇ ਹੁਣ ਵੀ ਜੋ ਹੋ ਸਕਦਾ ਸੀ ਉਹ ਕੀਤਾ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕਮੀ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਦੇ ਵਿੱਚ ਆ। ਆਹ ਗਾਵਾਂ ਮੱਝਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਾਂਭੋ। ਸਾਰੇ ਹੀ ਪਲ ਯਾਦਗਾਰ ਆ ਜੀ। ਹੁਣ ਜੀ ਹੁਣ ਜੇ ਮੈਂ ਸੋਚਦਾ ਇਹ ਇੱਕ ਇੱਕ ਮੋਮੈਂਟ ਉਹਦੇ ਨਾਲ ਯਾਦਗਾਰ ਆ ਜੀ। ਹੁਣ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੈਂ ਉਹਨੂੰ ਕੈਪਚਰ ਕਰ ਲੈਂਦਾ। ਮੈਂ ਉਹਨੂੰ ਮਿਲਣਾ ਸੀ, ਮਿਲ ਨਹੀਂ ਪਾਇਆ। ਵੀਹ ਪੱਚੀ ਦਿਨ ਪਹਿਲਾਂ ਕੈਨੇਡਾ ਅ, ਅਸੀਂ ਇਕੱਠੇ ਹੋਣਾ ਸੀ, ਮੈਂ ਦੋ ਦਿਨ ਪਹਿਲਾਂ ਫਲਾਈ ਕਰ ਗਿਆ ਅਮਰੀਕਾ ਨੂੰ ਉੱਥੋਂ। ਉਹ ਮੈਨੂੰ ਹੁਣ ਮਿਸ ਕਰਦਾ ਜੀ।